ਬਾਬਿਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸੋ ਅੱਜ ਆਪਾਂ ਨਵੇਂ ਵਲੋਗ ਸ਼ੁਰੂਆਤ ਕੀਤੀ ਆ। ਇਹ ਹੈਗਾ ਗੁਰਦਾਸਪੁਰ ਦੇ ਵਿੱਚ ਨਿੱਕੇ ਘੁੰਮਣ ਗੁਰਦੁਆਰਾ ਸਾਹਿਬ ਤੇ ਇਹ ਹੈਗਾ ਬਾਬਾ ਧੰਨ ਧੰਨ ਹਜ਼ਾਰਾ ਸਿੰਘ ਜੀ। ਤੇ ਇੱਥੋਂ ਹੁਣ ਆਪਾਂ ਚੱਲਦੇ ਆਂ ਬਾਹਰ, ਮੱਥਾ ਆਪਾਂ ਟੇਕ ਕੇ ਆ ਗਏ ਆ ਤੇ ਤੁਹਾਨੂੰ ਵਿਖਾਲਦੇ ਆਂ ਅੱਜ ਦੀ ਕਬੱਡੀ ਵਿਖਾਵਾਂਗੇ। ਬਹੁਤ ਜਿਹੜੀ ਫੇਮਸ ਕਬੱਡੀ ਇੱਥੋਂ ਦੀ ਹੈਗੀ ਆ। ਤੇ ਹੁਣ ਆਪਾਂ ਚੱਲਦੇ ਆਂ ਜੀ ਕਬੱਡੀ ਵੇਖਣ। ਲੋ ਜੀ ਬਾਬੇ, ਗਰਾਊਂਡ 'ਤੇ ਪੁੱਜ ਗਏ ਆ ਤੇ ਗਰਾਊਂਡ ਹਾਲੇ ਖਾਲੀ ਪਈ ਆ ਤੇ ਜਿਹੜਾ ਮਤਲਬ ਸੰਗਤਾਂ ਆ ਰਹੀਆਂ ਨੇ ਜੋਰਾਂ ਸ਼ੋਰਾਂ ਨਾਲ ਤੇ ਆਪਣੀ ਆਪਣੀ ਜਗ੍ਹਾ ਮੱਲ ਕੇ ਬੈਠ ਰਹੀਆਂ ਨੇ ਤੇ ਆਪਾਂ ਵੀ ਮੱਲ ਲਈ ਆ। ਤੇ ਬਸ ਕੁਝ ਸਮੇਂ ਤੱਕ ਜਿਹੜੀ ਇਹ ਕਬੱਡੀ ਸ਼ੁਰੂ ਹੋਣ ਵਾਲੀ ਹੈ। ਨਾਮੀ ਜਿਹੜੇ ਬੰਦੇ ਆਏ ਨੇ ਇੱਥੇ ਖੇਡਣ ਲਈ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬੜੀ ਪਾਵਨ ਤੇ ਪਵਿੱਤਰ ਧਰਤੀ ਨਿੱਕੇ ਘੁੰਮਣਾ ਦੀ, ਜਿੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਅੰਦਰ ਇਹ ਚੌਦਵਾਂ ਗੋਲਡ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਸ ਕਬੱਡੀ ਕੱਪ ਵਿੱਚ ਪਹੁੰਚੀਆਂ ਹੋਈਆਂ ਸਾਰੀਆਂ ਸੰਗਤਾਂ ਦਾ, ਸਾਰੇ ਖੇਡ ਪ੍ਰੇਮੀਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਸ ਪਾਵਨ ਸਥਾਨ ਉੱਪਰ ਸੋ ਗੁਰਦੁਆਰਾ ਤਪ ਸਥਾਨ ਨਿੱਕੇ ਘੁੰਮਣ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਧਰਤੀ ਹੈ, ਜਿੱਥੇ ਗੋਲਡ ਕਬੱਡੀ ਕੱਪ ਇਹ ਚੌਦਵੇਂ ਸਾਲ 'ਚ ਪ੍ਰਵੇਸ਼ ਕਰ ਚੁੱਕਾ ਹੈ। ਸੋ ਪਹਿਲੇ ਮੈਚ ਵਾਸਤੇ ਬੇਨਤੀ ਕਰ ਦਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨਿੱਕੇ ਘੁੰਮਣ ਪਹਿਲੇ ਮੈਚ ਵਾਸਤੇ ਟੀਮਾਂ ਆ ਜਾਣ। ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਸੁਖਬੀਰ ਸਿੰਘ ਜੀ ਚੌਹਾਨ।
ਲੋ ਬਾਬੇ, ਪਹਿਲਾਂ ਸ਼ੁਰੂ ਹੋਣੀਆਂ ਨੇ ਬੱਚਿਆਂ ਦੀ ਕਬੱਡੀ ਆ ਤੇ ਇਹ ਤੋਂ ਬਾਅਦ ਆਪਣੇ ਆਉਣੇ ਆ ਸਿਆਣੇ, ਇਹ ਤੋਂ ਹੋਰ ਹੀ ਹੋਣਗੇ।
ਆਹੋ, ਉਹ ਉੱਥੇ ਪਾਉਂਦਾ ਸੀਗਾ।
ਤੇ ਜੁੜੇ ਰਹੋ ਤੇ ਵੇਖਦੇ ਰਹੋ, ਆਪਾਂ ਤੁਹਾਨੂੰ ਪੂਰੀ ਹੀ ਆਪਾਂ ਜਿਹੜੀ ਆ ਕਬੱਡੀ ਵਿਖਾਵਾਂਗੇ।
ਪ੍ਰਵਾਨ ਹੁੰਦੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੇ ਤਪ ਸਥਾਨ ਤੇ, ਜਿੱਥੇ ਖਾਲਸੇ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਗੁਰੂ ਘਰ ਦੇ ਵਿੱਚ ਰਾਗੀਆਂ ਢਾਡੀਆਂ ਦੀ ਗੱਲ ਹੋਈ ਹੈ। ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਦਾ ਨਾਮ ਭਾਵੇਂ ਕਮੈਂਟੇਟਰ ਵੀ ਨਹੀਂ ਜਾਣਦਾ, ਪਰ ਜਿਸ ਹਿਸਾਬ ਨਾਲ ਜੱਫਾ ਲਾਇਆ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਹਨੂੰ ਸਾਰੀ ਦੁਨੀਆ ਜਾਣੇ। ਤਾਲੀ ਮਾਰ ਦਿਓ।
ਤਾਲੀ ਮਾਰਿਓ ਤਾਲੀ।
ਜੀ, ਆਹ ਰੇਡਰ ਦਾ ਨਾਂ ਦੱਸ ਦਿਓ ਕਿ ਲੋਕਾਂ ਨੇ ਸਾਡੇ ਤੋਂ ਪੁੱਛਣਾ ਕਿ ਕਮੈਂਟੇਟਰ
ਪਾਸੇ ਸਿਰ ਤੇ ਚਿੱਟਾ ਰੁਮਾਲ, ਸਿੱਖੀ ਦੀ ਬਾਤ ਪਾਉਂਦਾ, ਕਬੱਡੀ ਦੀ ਬਾਤ ਪਾਉਂਦਾ ਨੌਜਵਾਨ, ਪਰ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਇਹ ਸੱਚਦੀਪ ਆ, ਇਹ ਮਨਜੀਤ ਸਿੰਘ ਖੋਖਰ ਫੌਜੀਆਂ
ਖੋਖਰ ਫੌਜੀਆਂ ਦਾ ਚੇਲਾ ਕਿ ਮੰਜ਼ਿਲ ਤੱਕ ਕਦੇ ਨਾ ਉਪੜਨ, ਬਿਨ ਗੁਰੂਆਂ ਤੋਂ ਚੇਲੇ ਖਿਡਾਰੀਆਂ ਬਾਝ ਮੈਦਾਨ ਨਹੀਂ ਸੋਹੰਦੇ, ਤੇ ਦਰਸ਼ਕਾਂ ਬਾਝੋਂ ਖੇਡ ਮੇਲੇ ਵੱਜਦਾ ਹਿੱਕ ਦੇ ਵਿੱਚ, ਜਿਵੇਂ ਬੀਬੀਆਂ ਬੋਲੀ ਪਾਉਂਦੀਆਂ ਹੁੰਦੀਆਂ ਕਿ ਬੋਲੀ ਪਾਈਏ ਤਾਂ ਕਰੀਏ ਨਾ ਹਿੱਕ ਮਿੱਕ ਨਹੀਂ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨਹੀਂ। ਆ ਜਾਫੀ ਦਾ ਨਾਮ ਤੇ ਦੁਨੀਆ ਤੇ ਮਸ਼ਹੂਰ ਹੋਵੇਗਾ ਜਿੱਦਾਂ ਇਹਨੇ ਦੂਜਾ ਜੱਫਾ ਲਾਤਾ। ਕੋਈ ਲਾਵੇ ਇੱਕ ਜਾਂ ਦੋ ਜੱਫੇ, ਕੋਈ ਵਿੱਚ ਠੋਕ ਦੇ ਭਰੇ ਜੱਫੇ। ਪੁਆਇੰਟ ਰੇਡਰ ਦੇ ਖਾਤੇ ਵਿੱਚ
ਕੱਪ ਕਰਵਾਇਆ ਜਾ ਰਿਹਾ ਹੈ। ਸ਼ੁਰੂਆਤੀ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਨੇ, ਭੇੜ ਸਾਨ੍ਹਾਂ ਦਾ ਧੂੜ ਅੰਬਰਾਂ ਤੱਕ ਚੜ੍ਹਦਾ ਜੀ। ਆਓ ਸਾਹਮਣੇ ਦੇਖਦੇ ਆ ਕਿ ਘਾਹਦਾਰ ਗਰਾਊਂਡ ਅੰਦਰ ਲੱਗਦਾ ਹੋਇਆ ਇੱਕ ਜ਼ੋਰ ਦਾ ਜੱਫਾ, ਬਗਲ ਭਰੀ ਹੋਈ ਭਰਿਆ ਹੋਇਆ ਕਲਾਵਾ, ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਨੌਜਵਾਨ ਜੋੜ ਗਿਆ ਪਰਮਜੀਤ ਸਿੰਘ ਜੀ। ਰੇਡ ਹੈ ਕਿ ਜਾਫੀਆਂ ਨੂੰ ਟੱਚ ਲਾ ਕੇ ਜਦੋਂ ਹਮਲਿਆਂ ਵੱਲ ਨੂੰ ਮੋੜਾ ਪਾਈਦਾ ਕਿ ਮਿਰਜੇ ਦੀ ਬੱਕੀ ਵਾਂਗ ਹਵਾ ਬਣ ਜਾਈਦਾ, ਮਿਰਜੇ ਦੀ ਬੱਕੀ ਵਾਂਗ ਹਵਾ ਬਣ। ਖਿਡਾਰੀ ਬਿਲਕੁਲ ਤਿਆਰ ਹੈ ਕਿ ਵਿਸਲ ਰੈਫਰੀ ਨੇ ਦੋਸਤੋ ਮਾਰ ਦਿੱਤੀ ਕਿ ਮੱਥਾ ਹੰਦਿਆਂ 'ਚ ਰੇਡਰ ਨੇ ਟੇਕ ਦਿੱਤਾ। ਜਾਫੀ ਚਾਰ ਖੜ ਕੇ ਚੀੜ ਦੀ ਕੰਧ ਬਣ ਕੇ ਕਿ ਮਾਰ ਤਾੜੀਆਂ, ਦਰਸ਼ਕਾਂ ਸਵਾਗਤ ਕੀਤਾ। ਰੇਡ ਪੈਂਦੀ ਹੋਈ ਸਾਹਮਣੇ ਨੌਜਵਾਨ ਨੇ ਖੁੰਝ ਪੱਟੀ ਹੈ। ਖੁੰਝ ਪੱਟਣੀ ਤੇ ਬੜੀ ਔਖੀ ਹੈ ਕਬੱਡੀ ਵਿੱਚ ਲਾਉਣੀ। ਘਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ, ਖਾ ਕੇ ਖੁਰਾਕ ਮਿੱਤਰੋ।
ਖਾ ਕੇ ਖੁਰਾਕ ਮਿੱਤਰੋ, ਅਮਰ ਨਾਰਦਾ ਵਾਲੇ ਨੇ ਪੁਆਇੰਟ ਹਾਸਲ ਕੀਤਾ ਕਰ।
ਦੀ ਰੇਡ ਹੈ, ਇੱਕ ਪਾਸੇ ਮਿਰਜ਼ਾ ਤੇ ਦੂਜੇ ਪਾਸੇ ਜਾਫੀ ਸੀ। ਆਓ ਸਾਹਮਣੇ ਦੇਖਦੇ ਆ, ਇੱਕ ਪਾਸੇ ਰੇਡਰ, ਦੂਜੇ ਪਾਸੇ ਜਾਫੀ ਹੈ ਕਿ ਮੁਕਾਬਲਾ ਸਖਤ ਹੈ। ਮੇਰੇ ਪੰਜਾਬੀ ਵੀਰੋ, ਨਿੱਕੇ ਘੁੰਮਣਾ ਦੀ ਧਰਤੀ ਹੈ। ਆਓ ਦੇਖ ਪਟਾਕੇ ਪੈਂਦੇ
ਪਟਾਕੇ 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 ਨਾਨੀ ਦੇ ਤੇ ਕਰਾਤੀ ਆ। ਪੁਆਇੰਟ ਤਾਂ ਉਹ ਲੈ ਗਿਆ, ਪਰ ਘਰ ਜਾ ਕੇ ਦੇਖੂਗਾ ਕਿ ਕਿਸੇ ਦੇ ਨਾਲ ਮੁਕਾਬਲਾ ਹੋਇਆ ਸੀ। ਕਈ ਜਾਫੀ ਐਸੇ ਹੁੰਦੇ ਆ ਭਾਵੇਂ ਜੱਫਾ ਨਾ ਲਾਉਣ, ਰੇਡਰਾਂ ਦੇ ਸੁਪਨਿਆਂ ਵਿੱਚ ਆਉਣੇ ਆਉਂਦੇ ਰਹਿੰਦੇ ਆ। ਰਾਣਾ ਬੰਜ ਅਜੇ ਤੱਕ ਕਈਆਂ ਦੇ
ਜਿਹਦੇ ਚਾਰੇ ਤਿਆਰ ਨੇ। ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਗਰਾਊਂਡ ਦੇ ਵਿੱਚ ਆ ਜਾਣ, ਜਲਦੀ ਪਲੇਅਰ ਖੇਡ ਮੈਦਾਨ ਵੱਲ ਆ ਜਾਣ, ਬੇਨਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਤੇ ਸੰਤ ਬਾਬਾ ਕਾਲ ਸੰਤ ਬਾਬਾ ਅਮਰੀਕ ਸਿੰਘ ਜੀ, ਬਲਵਿੰਦਰ ਸਿੰਘ ਜੀ ਮਾੜੀ ਕੰਬੋਕੇ ਵਾਲੇ।
ਉਹ ਆਦਰ ਪੂਰਾ ਕਰਦੇ ਨੇ, ਰੱਬਾ ਸਾਨੂੰ ਜਿੱਤ ਦੇਵੀਂ। ਧਿਆਨ ਰੱਬ ਦਾ ਧਰਦੇ ਨੇ। ਇਹ ਖੇਡ ਹੈ ਜਿੱਤਾਂ ਹਾਰਾਂ ਦੀ, ਕਈ ਜਿੱਤਦੇ ਨੇ, ਕਈ ਹਾਰਦੇ ਨੇ। ਜਹਾਨ ਯਾਰਾ ਧਨੀ ਜੋ ਕਿਸਮਤ ਦੇ, ਕੱਪ ਕੋਈ ਉਹ ਘਰ ਨੂੰ ਖੜਦੇ ਨੇ। Punjab ਦੇ ਵਿਰਸੇ ਚੋਂ ਨਿਕਲੀ ਹੋਈ ਖੇਡ, Punjab ਦੇ ਪੌਣ ਪਾਣੀਆਂ ਚੋਂ ਨਿਕਲੀ ਹੋਈ ਖੇਡ, ਪੰਜਾਬੀਆਂ ਦੇ ਅੱਥਰੇ ਸੁਭਾਅ ਚੋਂ ਨਿਕਲੀ ਹੋਈ ਖੇਡ ਕਬੱਡੀ ਦੀ ਗੱਲ ਅੱਜ ਨਿੱਕੇ ਘੁੰਮਣਾ ਦੀ ਧਰਤੀ ਤੇ ਹੋ ਰਹੀ ਹੈ। ਤਾਂ ਰਾਜਾ
ਕੱਪ ਨਿੱਕੇ ਘੁੰਮਣ, ਜ਼ਿਲ੍ਹਾ ਗੁਰਦਾਸਪੁਰ, ਸੋ ਉਦਘਾਟਨ ਕੀਤਾ ਜਾ ਰਿਹਾ ਹੈ। ਸੋ ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਦੇ ਵਿੱਚ ਰਹੇ ਖੇਡ ਮੇਲਾ, ਚੜ੍ਹਦੀ ਕਲਾ ਵਿੱਚ ਰਹੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ। ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ। ਸੰਤ ਬਾਬਾ
ਇੱਕ ਰੰਧਾਵਾ ਸਾਹਿਬ, ਹੋਰ ਬੇਨਤੀ ਹੈ, ਜੇ ਕੋਈ ਬਾਹਰੋਂ ਪੈਸੇ ਲਾਉਣੇ ਚਾਹੁੰਦਾ, ਉਹ ਸਿੱਧਾ ਕਮੈਂਟੇਟਰ ਨਹੀਂ ਬੋਲ ਸਕਦਾ। ਇਹ ਬਾਬਾ ਜੀ ਵੱਲੋਂ ਹੁਕਮ ਹੈ। ਪਾਕਿਸਤਾਨ ਦੇ ਖਿਲਾਫ ਜਦੋਂ ਮਨਜੀਤ ਨੇ ਟੀਮ ਖੜੀ ਆਇਆ, ਸ਼ੰਕਰ ਸੰਧਵਾਂ ਦੀ ਧਰਤੀ ਦਾ, ਇਹ ਨਿਊਜ਼ੀਲੈਂਡ ਵੀ ਖੇਡਦਾ ਏ ਤੇ ਨਾ ਕੈਨੇਡਾ ਤੱਕ ਇਹਦਾ ਚੱਲੇ। ਅੱਜ ਸ਼ੰਕਰ ਸੰਧਵਾਂ ਵਾਲੇ ਦੀ ਕਬੱਡੀ ਵਿੱਚ ਬੱਲੇ ਬੱਲੇ। ਇਹ ਜਦੋਂ ਰੇਡ ਪਾਉਂਦਾ ਏ, ਸਹਿਜੇ ਕੀਤੇ ਨਹੀਂ ਲਿਫਦਾ ਏ। ਕਿਤੋਂ ਇਹ ਬੁਲਟ ਜਿੱਤੇ ਤੇ ਕਿਤੇ ਉਹ ਟਰੈਕਟਰ ਜਿੱਤਦਾ ਏ। ਇਹ ਧੱਫਾ ਮਾਰ ਕੇ ਜਾਫੀ ਨੂੰ ਸੁੱਟ ਲਈਦਾ ਥੱਲੇ, ਮਨ ਤਰਪੱਲਿਆਂ ਵਾਲਾ ਨਹੀਂ ਜੱਫਾ ਲਾ ਸਕਿਆ। ਆਇਆ ਸੁੱਖਾ ਮੱਘਾ, ਇਹ ਵੀ ਦੁਨੀਆ ਦੇ ਹਰ ਦੇਸ਼ ਦੇ ਵਿੱਚ ਖੇਡ ਹੈ।
ਆਓ ਚੌੜੇ ਸੰਘੇ ਵਾਲਾ ਸੁੱਖਾ ਮੱਘਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕਬੱਡੀ ਦਾ ਬੱਬਰ ਸ਼ੇਰ ਧਾਵੀ ਰੇਡ ਪਾ ਰਿਹਾ ਹੈ। ਇੱਕ ਪਾਸੇ ਪਾਲਾ ਹਵੇਲੀਆਂ ਦਾ, ਦੂਜੇ ਪਾਸੇ ਛੱਪਾ ਕਲਾ ਨੌਰ ਦਾ। ਭਾਗੋ ਮਾਲ ਦਾ ਗੁੱਗੂ ਟਰਾਈ ਕਰਦਾ, ਰੁਸਤਮ ਹਿੰਦ ਕੋਲੇ ਪਹਿਲਵਾਨ ਦੀਆਂ ਗੱਲਾਂ ਚੱਲੀਆਂ। ਪਰਮਜੀਤ ਸਿੰਘ ਜੀ ਟਿੱਬਾ ਇਸ਼ਾਰਾ ਕਰਦੇ ਨੇ। ਇੰਟਰਨੈਸ਼ਨਲ ਕਬੱਡੀ ਰੈਫਰੀ ਤਰਲੋਕ ਸਿੰਘ ਜੀ ਸਾਹਿਬ, ਉਹ ਵੀ ਲਾਈਵ ਜੁੜੇ ਹੋਏ ਨੇ।
ਹਾਂਜੀ, ਉਧਰ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਵੇਰ ਵਾਲੇ ਪਹੁੰਚ ਚੁੱਕੇ ਹੈ। ਉਹਨਾਂ ਦਾ ਇੱਥੇ ਸੰਤ ਬਾਬਾ ਅਮਰੀਕ ਸਿੰਘ ਜੀ ਵੱਲੋਂ ਬਹੁਤ ਬਹੁਤ ਸਵਾਗਤ। ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਵੇਰ ਵਾਲੇ ਮਹਾਪੁਰਸ਼, ਹੋਲੇ ਮਹੱਲੇ ਦੇ ਉੱਤੇ ਬਹੁਤ ਵੱਡਾ ਕਬੱਡੀ ਕੱਪ ਗੁਰੂ ਕੀ ਵੇਰ ਦੀ ਧਰਤੀ ਤੇ ਹੁੰਦਾ। ਬਾਬਾ ਲਾਭ ਸਿੰਘ ਜੀ, ਬਾਬਾ ਸੇਵਾ ਸਿੰਘ ਜੀ ਤੇ ਹੁਣ ਸੰਤ ਬਾਬਾ ਸੱਜਣ ਸਿੰਘ ਜੀ, ਜਿਹੜਾ ਮਾਣ ਕੌਮ ਦੇ ਰਾਗੀਆਂ ਢਾਡੀਆਂ ਨੂੰ ਦਿੰਦੇ ਆ, ਉਹ ਹੋਰ ਕੋਈ ਨਹੀਂ ਦੇ ਸਕਦਾ। ਜਿੱਥੇ ਕਾਲਜ ਵੀ ਵੱਡੇ ਪੱਧਰ ਤੇ ਚੱਲਦੇ ਆ, ਸੰਤ ਬਾਬਾ ਸੱਜਣ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ। ਦੀਪ ਆ ਗਿਆ ਉਦੋਂ ਵਾਲੀ ਦੀ ਧਰਤੀ ਦਾ।
ਉਦੋਂ ਵਾਲੀਆ ਦੀਪ ਸ਼ਿਕਾਰ ਮਾਛੀਆਂ ਮਸ਼ਹੂਰ ਕੀਤਾ ਨਗਰ ਇਸ ਨੌਜਵਾਨ ਨੇ। ਇੰਗਲੈਂਡ ਦੀ ਧਰਤੀ ਤੇ ਖੇਡਿਆ, ਸੌ ਸਾਲ ਵਿੱਚ ਖੇਡਿਆ। ਆਓ ਸਾਹਮਣੇ ਹਲਕਾ ਟੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਖਾਤੇ ਵਿੱਚ ਨੰਬਰ ਜੋੜਦਾ ਹੋਇਆ ਆਹ ਨੌਜਵਾਨ ਅਮਰਤ ਸ਼ਿਕਾਰ ਮਾਛੀਆਂ ਵਾਲਾ। ਇਹ ਕੁਲਦੀਪ ਨੂੰ ਸਟਾਰ
ਅੰਮ੍ਰਿਤ ਆ ਗਿਆ ਸ਼ਿਕਾਰ ਵਾਸੀਆਂ ਦੀ ਧਰਤੀ ਦਾ ਅੰਮ੍ਰਿਤ, ਕੇ ਕੋਈ ਮੰਦਰਾਂ ਵਿੱਚ ਰਾਮ ਰਾਮ ਕਹਿੰਦਾ, ਕੋਈ ਗਣੇਸ਼ ਤੇ ਕੋਈ ਹਨੂਮਾਨ ਪੂਜੇ।
ਕੋਈ ਭਲਾ ਸਰਬੱਤ ਦਾ ਮੰਗਦਾ ਏ, ਵਿੱਚ ਦਿਲ ਦੇ ਵਾਹਿਗੁਰੂ ਨਾਮ ਪੂਜੇ। ਕੋਈ ਮਸਜਿਦਾਂ ਵਿੱਚ ਨਮਾਜ਼ ਪੜ੍ਹਦਾ, ਸੱਚੀ ਸਦਾ ਨੂੰ ਸਦਾ ਮੁਸਲਮਾਨ ਪੂਜੇ। ਸਫਲ ਹੁੰਦੇ ਨੇ ਉਹ ਜਹਾਨ ਯਾਰਾ, ਜਿਹਦਾ ਖਿਡਾਰੀਆਂ ਖੇਡ ਮੈਦਾਨ ਪੂਜੇ। ਇੱਕ ਪਾਸੇ ਕੁਲਦੀਪ ਛੱਬੀ ਹੈ, ਕੋਡੀ ਰਤਨਗੜ੍ਹ ਦੀ ਧਰਤੀ ਦਾ ਆਇਆ ਨੰਬਰ ਕੁਲਦੀਪ ਛੱਬੀ, ਦੋ ਹਜ਼ਾਰ ਛੇ, ਸੋਲਾਂ, ਦੋ ਹਜ਼ਾਰ ਸਤਾਰਾਂ ਯੂਰਪ ਦੇ ਕਬੱਡੀ ਸੀਜ਼ਨ ਦਾ ਇਹ ਬਿਰਧ ਜਾਫੀ ਹੈ। ਇਹਦਾ ਨਾਮ ਛੱਬੀ ਹੈ। ਤੇਰਾਂ ਦੂਣਾ ਛੱਬੀ ਆ, ਤੂੰ ਛੱਬੀ ਰਹਿਣ ਦੇ, ਜਿੱਥੇ ਸਾਡੀ ਲੱਗੀ ਆ ਤੂੰ ਉਹ ਲੱਗੀ ਰਹਿਣ ਦੇ। ਨਹੀਂ ਜਾਣ ਦਿੱਤਾ ਜੱਟ ਆਇਆ ਇੱਥੇ ਸੁਹਾਗੇ ਉੱਤੇ ਮਾਰ ਨਹੀਂ, ਮਾਰ ਦਿਓ ਤਾੜੀ, ਮਾਰ ਦਿਓ ਤਾੜੀ।
ਤਾੜੀ ਮਾਰ ਦਿਓ ਜਾਫੀ ਦੇ ਵਾਸਤੇ। ਸਾਡੇ ਸਰਦਾਰ ਰਵੀਕਰਨ ਸਿੰਘ ਜੀ ਕਾਲੋ ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਧੰਨਵਾਦ ਸਤਿਕਾਰ ਕਰਦੇ ਆ। ਸੰਤ ਬਾਬਾ ਅਮਰੀਕ ਸਿੰਘ ਜੀ ਮਹਾਂਪੁਰਸ਼ਾਂ ਦੇ ਵੱਲੋਂ ਜੀ ਆਇਆਂ ਨੂੰ ਆਖਦੇ ਸਰਦਾਰ ਰਵੀਕਰਨ ਸਿੰਘ ਜੀ ਕਾਲੋ ਸਾਹਿਬ। ਇਧਰਲੇ ਪਾਸੇ ਰਾਜਾ ਪੱਧਰੀ ਵਾਲਾ ਗੇਮ ਚੇਂਜਰ ਦਾ ਖਿਤਾਬ ਮਿਲਿਆ ਇਸ ਨੌਜਵਾਨ ਖਿਡਾਰੀ ਨੂੰ। ਆਹ ਹਾਰਨੀਆਂ ਵਾਲਾ ਪਾਰਟੀ ਕਬੱਡੀ ਪਾਉਣ ਲਈ ਵਧਿਆ ਹੋਇਆ। ਬਾਬਾ ਸੱਜਣ ਸਿੰਘ ਜੀ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਵਾਲੇ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਬੜਾ ਲੰਮਾ ਸਮਾਂ ਫੈਡਰੇਸ਼ਨ ਦਾ ਕੱਪ ਉਸ ਧਰਤੀ ਤੇ ਹੁੰਦਾ ਰਿਹਾ। ਇਧਰਲੇ ਪਾਸੇ ਬੰਟੀ ਦੀ ਰੇਡ, ਆ ਚਪੇੜਾਂ ਵਾਲੀ ਮਸ਼ੀਨ, ਇਹਨੇ ਦੋ ਪਿੰਡ ਮਸ਼ਹੂਰ ਕੀਤੇ, ਚੌੜੇ ਤੇ ਮਧਰੇ। ਜਸ ਟਰਾਈ ਕਰਦਾ ਪਰ ਨੰਬਰ ਰੇਡਰ ਦਾ। ਸਰਦਾਰ ਰਵੀ ਕਰਨ ਸਿੰਘ ਜੀ ਕਾਹਲੋਂ ਸਾਹਿਬ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਪੈਂਦੀ ਰੇਡ ਤੇ ਬੋਲ ਚੌਹਾਨ ਸਾਹਿਬ ਦੇ।
ਸਾਹਮਣੇ ਪੈ ਗਈ ਹੈ ਕਬੱਡੀ। ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ। ਰਾਣਾ ਪੰਜ ਦੱਸਦਾ ਹੁੰਦਾ ਕਿ ਹਰਜੀਤ ਬਰਾੜ ਨਾਲ ਟੱਕਰ ਗੁਰੂ ਕੀ ਬੇਰ ਦੀ ਧਰਤੀ ਤੇ ਹੋਈ। ਜੋਗਾ ਸਿੰਘ ਜੋਗੀ ਸਟੇਜਾਂ ਤੇ ਕਹਿੰਦਾ ਰਿਹਾ ਕਿ ਜਿਹੜਾ ਮਾਣ ਮੈਨੂੰ ਬਾਬਾ ਸੱਜਣ ਸਿੰਘ ਨੇ ਦਿੱਤਾ, ਦੁਨੀਆ ਤੋਂ ਕਿਤੇ ਨਹੀਂ ਮਿਲਿਆ। ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਤੇ ਸਾਹਮਣੇ ਸ਼ੰਕਰ ਆ ਗਿਆ। ਗੱਜ ਚੌੜੀ ਛਾਤੀ ਹੈ, ਜੇ ਹਿੱਕ ਵਿੱਚ ਜ਼ੋਰ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਖਿਡਾਰੀ ਜੱਗ ਉੱਤੇ ਬਿਰਲੇ ਪੁੱਤ ਜੰਮਦੀਆਂ ਮਾਵਾਂ। ਇਹ ਆ ਸ਼ੰਕਰ ਸਦਮਾ ਦੀ ਧਰਤੀ ਦਾ ਡੌਲਾ ਦੇ ਕੇ ਕਹਿ ਸਕਦੇ ਆ, ਸੇਮ ਸਾਈਜ਼ ਹੈ ਬੇ ਮਿੱਤਰੋ ਬੱਚੇ ਦੇ ਲੱਕ ਤੇ ਮੁੰਡੇ ਦੇ ਡੌਲੇ ਦਾ। ਸੇਮ ਸਾਈਜ਼ ਹੈ ਬੇ ਮਿੱਤਰੋ ਬੱਚੇ ਦੇ ਲੱਕ ਤੇ ਮੁੰਡੇ ਦੇ ਡੌਲੇ ਦਾ। ਆਓ ਦੇਖੋ ਮਨ ਪੱਲਿਆਂ ਦੀ ਧਰਤੀ ਦਾ ਕਹਿੰਦਾ ਲੰਘ, ਉਧਰ ਸ਼ੰਕਰ ਰਸਤਾ ਬਣਾ ਗਿਆ। ਜਿਵੇਂ ਸੁਰਜੀਤ ਬਾਬਰ ਕਹਿੰਦਾ, ਜਿੱਥੇ ਮੈਂ ਤੁਰਦਾ ਹਾਂ ਉੱਥੇ ਰਾਹ ਬਣਦੇ ਨੇ, ਜਿੱਥੇ ਮੈਂ ਤੁਰਦਾ ਹਾਂ ਉੱਥੇ ਰਾਹ ਬਣਦੇ ਨੇ।
ਉੱਥੇ ਰਾਹ ਬਣਦੇ ਨੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜਦ ਲੋਅ ਮੱਥੇ 'ਚ ਫੁੱਟਦੀ ਏ, ਉਹੀ ਅਸਲੀ ਤਾਜ ਹੁੰਦੀ ਏ। ਤਵੀ ਤੇ ਤਖਤ ਉੱਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜਰਮਨ ਜੀਤ ਲੱਡਾ ਬਲਪੁਰੀਆਂ ਵਾਲਾ ਕਬੱਡੀ ਪਾ ਰਿਹਾ। ਤਾਂ ਦੂਜੇ ਪਾਸੇ ਕਬੱਡੀ ਦਾ ਗੇਮ ਚੇਂਜਰ ਪੱਧਰੀ ਵਾਲਾ ਰਾਜਾ ਟਰਾਈ ਕਰਦਾ।
ਉਧਰ ਬੀਬੀ ਸੁਖਵਿੰਦਰ ਕੌਰ ਜੀ ਘੁੰਮਣ, ਪ੍ਰਧਾਨ ਯੂਥ ਅਕਾਲੀ ਦਲ, ਆਪਣੇ ਸਾਥੀਆਂ ਸਮੇਤ ਪਹੁੰਚੇ, ਧੰਨਵਾਦ ਕਰਾਂਗੇ। ਆਇਆ ਨਵਨ ਜੋਧਾ ਦਾ ਘੱਸ ਪਿੰਡ ਹੈ, ਪ੍ਰੇਮ ਸਿੰਘ ਸਰਪੰਚ ਦਾ ਬੇਟਾ ਹੈ, ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋਇਆ, ਆਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਦੁਨੀਆ ਦਾ ਮਹਾਨ ਖਿਡਾਰੀ ਬਣਿਆ, ਕਿਉਂਕਿ ਪ੍ਰਮਾਤਮਾ ਜਿਹਨੂੰ ਗੇਮ ਦਿੰਦਾ ਉਹੀ ਖਿਡਾਰੀ ਬਣਦਾ ਹੈ। ਲਾਲਿਆਂ ਦੇ ਗਦਾਮਾਂ ਸੌ ਸੌ ਬੋਰੀ ਬਦਾਮਾਂ ਦੀ ਹੈ, ਪਰ ਇੱਕ ਵੀ ਪਲੇਅਰ ਨਹੀਂ ਪੈਦਾ ਕਰ ਸਕਦੇ। ਪਰ ਗਰੀਬਾਂ ਦੀਆਂ ਕੁੱਲੀਆਂ ਵਿੱਚ ਵੀ ਪਲੇਅਰ ਪੈਦਾ ਹੋ ਜਾਇਆ ਕਰਦੇ ਨੇ ਜਦੋਂ ਸਤਿਗੁਰ ਬਖਸ਼ਿਸ਼ ਕਰਦਾ ਹੈ। ਪੁਆਇੰਟ ਰੇਡ ਤੇ
ਆਓ ਸਾਹਮਣੇ ਪੈਂਦੀ ਰੇਡ ਸਾਡੇ ਦਰਮਿਆਨ ਸਰਦਾਰ ਤੇਜਿੰਦਰ ਸਿੰਘ ਜੀ ਪੱਡਾ, ਖੇਡ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ। ਧੰਨਵਾਦ ਹੈ ਸੰਤ ਬਾਬਾ ਅਮਰੀਕ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਸਰਦਾਰ ਤੇਜਿੰਦਰ ਸਿੰਘ ਜੀ ਪੱਡਾ ਖੇਡ ਸਕੱਤਰ ਸਾਹਿਬ ਪਹੁੰਚੇ ਨੇ। ਲਓ ਗੋਪੀ ਪਾਸਰ ਕੇ ਭੈਣੀ ਵਾਲਾ ਕਬੱਡੀ। ਗੁਰਿੰਦਰ ਸਿੰਘ ਜੀ ਬੱਬੂ, ਬਲਵੀਰ ਸਿੰਘ ਜੀ ਬਾਜਵਾ, ਅੰਮ੍ਰਿਤਪਾਲ ਸਿੰਘ ਜੀ ਕਲੇਰ।
ਲੋ ਬਾਬੇ, ਤੁਸੀਂ ਵੇਖੀ ਆ ਕਬੱਡੀ ਸ਼ੋਅ, ਇਹ ਲਾਈਵ ਵੀ ਚੱਲਦਾ ਪਿਆ ਸੀ ਤੇ ਬਾਕੀ ਤੁਹਾਨੂੰ ਵਧੀਆ ਵੀਡੀਓ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ ਤੇ ਮਿਲਦੇ ਆ ਤੁਹਾਨੂੰ ਕਿਤੇ ਨਵੇਂ ਵਲੋਗ ਦੇ ਵਿੱਚ।